ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਹੀ ਬਹੁਤ ਵਧੀਆ ਹੋਵੋਗੇ ਜੀ। ਐਂਡ ਆਪਾਂ ਵੀ ਜੀ ਬਹੁਤ ਵਧੀਆ। ਐਂਡ welcome ਆ ਜੀ ਤੁਹਾਡਾ ਮੇਰਾ ਅੱਜ ਦੇ ਨਿਊ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਸੌਰੀ, because 3-4 ਦਿਨ ਤੋਂ ਮੈਂ ਕੋਈ ਬਲੌਗ ਨਹੀਂ ਪਾ ਸਕੀ, ਇਹ ਥੋੜ੍ਹਾ ਜਿਹਾ ਪਰਸਨਲ ਰੀਜ਼ਨ ਸੀਗਾ ਇਹਦੇ ਕਰਕੇ। ਐਂਡ ਇੱਥੇ ਜੀ ਮਾਰਨਿੰਗ ਦਾ ਟਾਈਮ ਹੋ ਚੁੱਕਿਆ, ਮੈਂਨੇ ਮਸ਼ੀਨ ਲਗਾਤੀ because ਹਫਤੇ ਦੇ ਨਾਲ 2-3 ਦਿਨ ਅਸੀਂ ਕੱਪੜੇ ਵਾਸ਼ ਨਹੀਂ ਕਰਦੇ ਹੈਗੇ। ਐਂਡ ਜਿਹੜੇ ਦਿਨ ਵਾਸ਼ ਕਰਦੇ ਹਾਂ ਤਾਂ ਉਸ ਦਿਨ ਮੈਨੂੰ ਇੱਦਾਂ ਹੁੰਦਾ ਗਾ ਵੀ ਸਵੇਰੇ ਸਾਜਰੇ ਹੀ ਮੈਂ ਮਸ਼ੀਨ ਲਗਾ ਦੇਵਾਂ, ਅਤੇ ਜਿੱਦਾਂ ਜਿੱਦਾਂ ਮੈਂ ਘਰ ਦੇ ਬਾਕੀ ਕੰਮ ਕਰਦੀ ਜਾਂਦੀ ਹਾਂ, ਉੱਦਾਂ ਉੱਦਾਂ ਮੇਰੇ ਜਿਹੜੇ ਕੱਪੜਿਆਂ ਦਾ ਕੰਮ ਆ ਉਹ ਵੀ ਨਿਬੜਦਾ ਰਹਿੰਦਾ ਗਾ, ਕਿਉਂਕਿ ਇੱਕ ਚੀਜ਼ ਦੇ ਸਹਾਰੇ ਵੀ ਪਹਿਲਾਂ ਘਰ ਦਾ ਕੰਮ ਕਰ ਲਈਏ, ਫਿਰ ਕੱਪੜੇ ਵਾਸ਼ ਕਰ ਲਾਂਗੇ ਤਾਂ ਥੋੜ੍ਹਾ ਜਿਹਾ ਨਾ ਵਕਤ ਵੀ ਜ਼ਿਆਦਾ ਲੱਗਦਾ, ਟਾਈਮ ਖਰਾਬ ਹੁੰਦਾ ਨਾ, ਉਹਦਾ ਕੋਈ ਫਾਇਦਾ ਨਹੀਂ। ਇਸ ਲਈ ਮੈਂ ਇਹ ਕਰਦੀ ਹੁੰਦੀ ਹਾਂ ਵੀ ਮੈਂ ਜਦੋਂ ਉੱਠਦੀ ਹਾਂ, ਮੰਨੋ ਮੈਂ 6 ਵਜੇ, 6:15 ਦੇ ਕਰੀਬ ਉੱਠ ਜਾਂਦੀ ਹਾਂ ਅਤੇ ਮੈਂ ਕੰਮ ਕਰਨ ਲੱਗ ਜਾਂਦੀ ਹਾਂ ਚਾਹ ਪੀ ਕੇ, ਅਤੇ ਕਈ ਵਾਰ ਚਾਹ ਵੀ ਬਾਅਦ 'ਚ ਪੀਂਦੀ ਹਾਂ। ਪਹਿਲਾਂ ਮੈਂ ਮਤਲਬ ਕਿ ਕਿਚਨ ਦੀ ਕਲੀਨਿੰਗ ਵਗੈਰਾ, ਆਟਾ ਗੁੰਨਣਾ ਵਗੈਰਾ ਉਹ ਸਭ ਕਰ ਦਿੰਦੀ ਹੁੰਦੀ ਹਾਂ। ਐਂਡ ਅਤੇ ਫਿਰ ਮੈਨੂੰ ਇੱਦਾਂ ਹੁੰਦਾ ਵੀ ਮੈਂ ਨਾਲ ਦੀ ਨਾਲ ਹੀ ਬਸ 6:30, 7 ਵਜੇ ਦੇ ਕਰੀਬ ਆ ਜਿਹੜੀ ਮਸ਼ੀਨ ਲਗਾ ਦਿੰਦੀ ਹੁੰਦੀ ਹੈਗੀ, ਅਤੇ ਉੱਧਰੋਂ ਕੱਪੜੇ ਵੀ ਧੋਤੇ ਜਾਂਦੇ ਰਹਿੰਦੇ ਆ ਅਤੇ ਮੈਂ ਜਿਹੜਾ ਘਰ ਦਾ ਕੰਮ ਆ ਉਹ ਵੀ ਕਰਦੀ ਰਹਿੰਦੀ ਹੈਗੀ, ਅਤੇ ਇਹਦੇ ਨਾਲ ਮੇਰੇ ਟਾਈਮ ਦੀ ਬਹੁਤ ਬੱਚਤ ਹੁੰਦੀ ਆ। ਖੁਦ ਨੂੰ ਵੀ ਥੋੜ੍ਹਾ ਆਰਾਮ ਦਿੱਤਾ ਜਾਂਦਾ ਗਾ, ਥੋੜ੍ਹੀ ਸੈਲਫ ਕੇਅਰ ਵੀ ਹੋ ਜਾਂਦੀ ਆ, ਥੋੜ੍ਹਾ ਹੈ ਨਾ ਬੱਚੇ ਵੱਲ ਵੀ ਧਿਆਨ ਦਿੱਤਾ ਜਾਂਦਾ ਗਾ, because ਘਰ ਦੇ ਕੰਮਾਂ ਦੇ ਵਿੱਚ ਦੇ ਨਾਲ ਨਾਲ ਬੱਚੇ ਵੱਲ ਧਿਆਨ ਦੇਣਾ, ਬੱਚੇ ਲਈ ਟਾਈਮ ਕੱਢਣਾ, ਖੁਦ ਲਈ ਟਾਈਮ ਕੱਢਣਾ ਆਪਾਂ ਨੂੰ ਲੇਡੀਜ਼ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਆ, ਹੈ ਨਾ। ਆਪਾਂ ਕਹਿ ਦਈਏ ਵੀ ਇੱਕ ਹਾਊਸ ਵਾਈਫ ਦਾ ਜਾਂ ਇੱਕ ਹਾਊਸ ਵਰਕਰ ਦਾ ਜਿਹੜਾ ਕੰਮ ਆ ਉਹ ਕੋਈ ਆਸਾਨ ਨਹੀਂ ਹੈਗਾ। ਦੇਖਣ ਨੂੰ ਆਸਾਨ ਲੱਗਦਾ ਹੁੰਦਾ ਲੋਕਾਂ ਨੂੰ, ਬਟ ਇਹ ਆਸਾਨ ਨਹੀਂ ਹੁੰਦਾ। ਇਹ ਵੀ ਇੱਕ 24/7 ਜਿਹੜੀ ਡਿਊਟੀ ਆ, ਇਹ ਵੀ ਟਫ ਹੁੰਦੀ ਆ, ਹੈ ਨਾ। ਬੱਚੇ, ਘਰ, ਫੈਮਿਲੀ ਸਾਰਾ ਕੁਛ ਸੰਭਾਲਣਾ ਹੁੰਦਾ ਗਾ, ਸਭ ਦਾ ਧਿਆਨ ਰੱਖਣਾ ਹੁੰਦਾ, ਸਭ ਦੇ ਖਾਣ ਪੀਣ ਦਾ ਧਿਆਨ ਰੱਖਣਾ ਹੁੰਦਾ, ਸਭ ਕੁਛ ਕਰਨਾ ਹੁੰਦਾ, ਹੈ ਨਾ, ਅਤੇ ਇਹ ਵੀ ਕੋਈ ਆਸਾਨ ਨਹੀਂ ਹੁੰਦਾ ਹੈਗਾ। ਬਾਕੀ ਚਲੋ ਸਭ ਦੀ ਆਪਦੇ ਆਪਦੀ ਜਿਹੜੀ ਸੋਚ ਹੁੰਦੀ ਹੈਗੀ, ਹੈ ਨਾ। ਐਂਡ ਮੈਂ ਇੱਥੇ ਇਹ ਗੱਲ ਕਰਦੀ ਪਈ ਸੀ ਕਿ ਮੈਂ ਜਦੋਂ ਉੱਠ ਜਾਂਦੀ ਹਾਂ, ਮੈਂ ਤੁਰੰਤ ਹੀ ਕੰਮ 'ਤੇ ਲੱਗ ਜਾਂਦੀ ਹਾਂ, ਜ਼ਿਆਦਾ ਟਾਈਮ ਮੈਂ ਵੇਸਟ ਨਹੀਂ ਕਰਦੀ ਹੁੰਦੀ ਹੈਗੀ। ਐਂਡ ਮੇਰਾ ਜਿਹੜਾ ਘਰ ਦਾ ਕੰਮ ਹੈਗਾ ਉਹ 10, 10:30, 11, ਮੰਨ ਕੇ ਚੱਲੋ 11 ਵਜੇ ਦੇ ਕਰੀਬ ਆ ਜਿਹੜਾ ਮੇਰਾ ਕੰਮ ਆ ਉਹ ਖਤਮ ਹੋ ਜਾਂਦਾ, because ਉਹਨਾਂ ਦੇ ਪਾਪਾ 10 ਵਜੇ, 10:30 ਵਜੇ ਰੋਟੀ ਖਾਣ ਆਉਂਦੇ ਆ। ਲਾਸਟ ਕੰਮ ਮੇਰਾ ਇਹੀ ਹੁੰਦਾ ਰੋਟੀ ਖਾਣਾ, ਠੀਕ ਹੈ। ਸੌਰੀ ਟੂ ਸੇ, ਬਟ ਮੈਨੂੰ ਐ ਹੁੰਦਾ ਵੀ ਮੈਂ ਰੋਟੀ ਖਾ ਲਿਆ ਅਤੇ ਕੰਮ ਨਿਬੜ ਗਿਆ। ਮੈਂ ਅੱਜ ਕੱਲ੍ਹ ਇਹੀ ਹੋ ਗਿਆ ਨਾ ਵੀ ਰੋਟੀ ਖਾਣ ਨੂੰ ਵੀ ਮੈਂ ਕੰਮਾਂ 'ਚ ਗਿਣਨ ਲੱਗ ਗਈ ਵੀ ਰੋਟੀ ਖਾ ਲਾ ਵੀਰਪਾਲ ਅਤੇ ਐਂਡ ਕੰਮ ਆਪਣਾ ਨਿਬੜ ਜਾਏਗਾ, ਹੈ ਨਾ। ਬਸ ਇਹ ਹਾਊਸ ਵਾਈਫ ਦੀ ਥੋੜ੍ਹੀ ਸੋਚ ਇੱਦਾਂ ਹੋ ਹੀ ਜਾਂਦੀ ਆ, ਹੈ ਨਾ, because ਆਪਾਂ ਨੂੰ ਇੱਦਾਂ ਹੁੰਦਾ ਵੀ ਰੋਟੀ ਰੂਟੀ ਖਾ ਕੇ ਬਰਤਨ ਵਗੈਰਾ ਕਲੀਨ ਕਰ ਲਈਏ ਇਹ ਸਭ, because ਉਹਨਾਂ ਦੇ ਪਾਪਾ 10:30 ਦੇ ਕਰੀਬ ਆਉਂਦੇ ਹੈਗੇ, ਸਾਡੀ ਰੋਟੀ ਰਹਿ ਜਾਂਦੀ ਆ, because ਮੈਂ ਉਹਨਾਂ ਦੇ ਨਾਲ ਹੀ ਖਾਂਦੀ ਹਾਂ, ਓਨਰ ਵੀ ਸਾਡੇ ਨਾਲ ਹੀ ਖਾਂਦਾ। ਫਿਰ ਰੋਟੀ ਰੂਟੀ ਖਾ ਕੇ ਬਰਤਨ ਵਗੈਰਾ ਸਾਰੇ ਕਲੀਨ ਕਰਕੇ ਅਤੇ ਇੱਕ ਵਾਰ ਫਿਰ ਤੋਂ ਜਿਹੜੀ ਕਿਚਨ ਕਲੀਨ ਕਰਕੇ ਆਪਾਂ ਵਿਹਲੇ ਹੋ ਜਾਂਦੇ ਹੈਗੇ। ਤਾਂ ਮੰਨ ਕੇ ਚੱਲੋ 11 ਵਜੇ ਦੇ ਕਰੀਬ ਆ ਜਿਹੜਾ ਮੇਰਾ ਘਰ ਦਾ ਕੰਮ ਆ ਉਹ ਸਾਰਾ ਖਤਮ ਹੋ ਜਾਂਦਾ ਗਾ।
6:30 ਤੋਂ ਲੈ ਕੇ 11 ਵਜੇ ਤੱਕ ਮੇਰੇ ਸਾਰੇ ਘਰ ਦੇ ਕੰਮ ਨੇ ਜਿਹੜੇ ਉਹ ਕੰਪਲੀਟ ਹੋ ਜਾਂਦੇ ਨੇ ਅਤੇ ਜ਼ਿਆਦਾ ਮੁਸ਼ਕਿਲ ਨਹੀਂ ਆਉਂਦੀ ਹੈਗੀ। ਹਾਂ, ਅਗਰ ਜਿਸ ਦਿਨ ਆਪਾਂ ਨੂੰ ਥੋੜ੍ਹਾ ਜਿਹਾ ਐਕਸਟਰਾ ਕੋਈ ਕੰਮ ਹੋਵੇ, ਆਪਾਂ ਕੋਈ ਐਕਸਟਰਾ ਕੰਮ ਕਰਨ ਲੱਗ ਜਾਈਏ, ਕੋਈ ਸਫਾਈ ਵਗੈਰਾ ਕਰਨ ਲੱਗ ਜਾਈਏ, ਉੱਦਣ ਤਾਂ ਦੇਖੋ ਟਾਈਮ ਹੈ ਨਾ ਵੱਧ ਲੱਗ ਹੀ ਜਾਂਦਾ, ਘੰਟਾ, 2 ਘੰਟੇ, ਅੱਧਾ ਘੰਟਾ, ਉੱਦਣ ਦਾ ਦੇਖ ਲਓ ਟਾਈਮ ਥੋੜ੍ਹਾ ਜਿਹਾ ਵੱਧ ਲੱਗਣਾ ਹੀ ਆ। ਅਦਰਵਾਈਜ਼ ਜਿਹੜਾ ਮੇਰਾ ਘਰ ਦਾ ਕੰਮ ਆ ਉਹ 11 ਵਜੇ ਦੇ ਕਰੀਬ ਖਤਮ ਹੋ ਜਾਂਦਾ ਅਤੇ ਉਸ ਤੋਂ ਬਾਅਦ ਬੱਚੇ ਨੂੰ ਨਹਿਲਾਉਣਾ, ਠੀਕ ਹੈ, ਉਹਦਾ ਜੂੜਾ ਵਗੈਰਾ ਕਰਨਾ ਸਭ ਹੈ ਨਾ। ਐਂਡ 12, 12:30 ਉਹਨੂੰ ਥੋੜ੍ਹਾ ਜਿਹਾ ਸੌਣ ਦਾ ਹੋ ਜਾਂਦਾ, ਉਹਨੇ ਸੌਣਾ ਹੁੰਦਾ ਗਾ ਅਤੇ ਕਈ ਵਾਰ ਤਾਂ ਉਹ ਲੇਟ ਸੌਂਦਾ, ਜਿਵੇਂ 2 ਜਾਂ 3 ਵਜੇ, ਬਟ ਜ਼ਿਆਦਾਤਰ ਉਹ 12, 12:30 ਦੇ ਕਰੀਬ ਹੀ ਉਹਨੂੰ ਮਤਲਬ ਉਹਨੇ ਨੀਂਦ ਲੈਣੀ ਹੁੰਦੀ ਆ, ਉਹਨੇ 2 ਘੰਟੇ ਦੀ ਨੈਪ ਆ ਜਿਹੜੀ ਉਹ ਲੈਣੀ ਹੁੰਦੀ ਹੈਗੀ। ਅਤੇ ਉਸ ਟਾਈਮ ਮੈਂ ਫਰੀ ਵੀ ਹੋ ਜਾਂਦੀ ਹਾਂ ਅਤੇ ਮੈਂ ਬੱਚੇ ਨੂੰ ਵੀ ਆਰਾਮ ਦੇ ਨਾਲ ਜਿਹੜਾ ਸੁਲਾ ਦਿੰਦੀ ਹਾਂ ਅਤੇ ਖੁਦ ਵੀ ਉਹਦੇ ਨਾਲ ਥੋੜ੍ਹਾ ਜਿਹਾ ਰੈਸਟ ਕਰ ਲੈਂਦੀ ਹੈਗੀ। ਆਪਾਂ ਝੂਠ ਨਹੀਂ ਬੋਲਦੇ, ਮੈਂ ਰੈਸਟ ਕਰਦੀ ਹਾਂ, ਮੈਂ ਸੌਂਦੀ ਹਾਂ ਅਤੇ ਬਸ ਜਦੋਂ ਬੱਚਾ ਸੌਂਦਾ ਉਹਦੇ ਨਾਲ ਹੀ ਥੋੜ੍ਹਾ ਜਿਹਾ ਟਾਈਮ ਆਪ ਵੀ ਲੇਟ ਜਾਈਦਾ, because ਖੁਦ ਨੂੰ ਵੀ ਰੈਸਟ ਦੇਣਾ, ਆਪਣੀ ਬੋਡੀ ਨੂੰ ਵੀ ਰੈਸਟ ਦੇਣਾ ਬਹੁਤ ਜ਼ਰੂਰੀ ਹੁੰਦਾ। ਆਪਾਂ ਹਾਊਸ ਵਾਈਫ ਸਾਰਾ ਘਰ ਦਾ ਕੰਮ ਕਰਦੀ ਹਾਂ, ਸਾਰੀ ਫੈਮਿਲੀ ਸੰਭਾਲਦੇ ਹਾਂ, ਘਰ ਸੰਭਾਲਦੇ ਹਾਂ ਅਤੇ ਅਗਰ ਆਪਾਂ ਨੂੰ ਹੀ ਰੈਸਟ ਨਾ ਮਿਲੇ ਤਾਂ ਇਹ ਥੋੜ੍ਹਾ ਜਿਹਾ ਮਤਲਬ ਅਨਫੇਅਰ ਜਿਹਾ ਹੋ ਜਾਂਦਾ ਹੈ ਨਾ। ਅਤੇ ਇਹ ਸੀ ਜੀ ਮੇਰਾ ਅੱਜ ਦਾ ਬਲੌਗ, ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ, ਕਮੀ ਪੇਸ਼ੀ ਵੀ ਜ਼ਰੂਰ ਦੱਸਿਓ। ਐਂਡ ਅਗਰ ਘਰ ਦੇ ਕੰਮਾਂ ਨੂੰ ਲੈ ਕੇ ਕੋਈ ਸਲਾਹ ਮਸ਼ਵਰਾ ਉਹ ਵੀ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ ਐਂਡ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਸਪੋਰਟ ਦੀ ਆ ਜਿਹੜੀ ਆਪਾਂ ਨੂੰ ਬਹੁਤ ਜ਼ਰੂਰਤ ਆ, ਠੀਕ ਹੈ ਨਾ। ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ ਗਾ, ਸਾਰਾ ਕੁਛ ਕਰਨਾ ਗਾ ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਰੋਜ਼ ਇੱਦਾਂ ਹੀ ਸੋਹਣੇ ਸੋਹਣੇ ਬਲੌਗ 'ਤੇ ਕੁਛ ਨਵਾਂ ਨਵਾਂ ਜਿਹੜਾ ਕਿ ਲੈ ਕੇ ਆਉਂਦੀ ਰਵਾਂ। ਐਂਡ ਸੌਰੀ ਅਗਰ ਤੁਹਾਨੂੰ ਮੇਰੀ ਕੋਈ ਵੀ ਗੱਲ ਬੁਰੀ ਲੱਗੀ ਹੋਵੇ। ਅਤੇ ਓਕੇ ਜੀ, ਮਿਲਦੇ ਆਂਗੇ ਆਪਾਂ ਆਪਣੇ ਨੈਕਸਟ ਬਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।